ਇੱਕ ਵਾਰੀ ਮੇਰੀਆਂ ਭੈਣਾਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਮੈਂ ਤੁਹਾਡੀ ਆਪਣੀ ਰਹਿਮਤ ਚੜ੍ਹਾ ਰਹੀ ਹਾਂ ਰੈਸਪੀ ਨੂੰ। ਤੁਸੀਂ ਇੱਕ ਬਰਤਨ, ਕੋਈ ਵੀ ਬਰਤਨ ਲੈ ਲੈਣਾ, ਜਿਵੇਂ ਕੜਾਹੀ ਵਗੈਰਾ। ਕੜਾਹੀ 'ਚ ਬਣਾਓਗੇ ਤਾਂ ਬਹੁਤ ਈਜੀ ਅਤੇ ਵਧੀਆ ਬਣੂਗਾ। ਕੜਾਹੀ ਲੈ ਕੇ ਵਿੱਚ ਉਹਦੇ ਤੁਸੀਂ ਮਿਲਕ ਪਾ ਲਓ, ਦੁੱਧ ਨੂੰ ਪਾ ਲਓ। ਦੁੱਧ ਨੂੰ ਪਾ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ। ਜਦੋਂ ਦੁੱਧ ਚੰਗੀ ਤਰ੍ਹਾਂ ਗਰਮ ਹੋ ਜਾਏ, ਉਹਦੇ ਵਿੱਚ ਤੁਸੀਂ ਆਪਦੇ ਮਨਪਸੰਦ ਮਨਪਸੰਦ ਰਸ ਹੈ, ਰਸ ਪਾ ਲਓ, ਬਰੈਡ ਆ ਤਾਂ ਬਰੈਡ ਪਾ ਲਓ। ਹੁਣ ਪਾ ਕੇ ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਮਿਕਸ ਕਰਕੇ ਜਦੋਂ ਦੁੱਧ ਚੰਗੀ ਤਰ੍ਹਾਂ ਉਬਾਲ ਉਬਾਲਾ ਖਾਣ ਲੱਗ ਜੇ, ਹੁਣ ਚੰਗੀ ਤਰ੍ਹਾਂ ਉਹਦੀ ਕੋਈ ਵੀ ਗਾਂਠ ਨਾ ਰਹਿਣ ਦਿਓ। ਤੁਸੀਂ ਉਹਨੂੰ ਕੜਛੀ ਨੂੰ ਚਲਾਉਂਦੇ ਰਹੋ ਕਿ ਥੱਲੇ ਨਾ ਲੱਗ ਜੇ। ਚਲਾਉਂਦੇ ਚਲਾਉਂਦੇ ਤੁਸੀਂ ਇਹ ਤੋਂ ਬਾਅਦ ਤੁਸੀਂ ਉਹਦੇ ਵਿੱਚ ਚੀਨੀ ਜਾਂ ਕੋਈ ਵੀ, ਤੁਸੀਂ ਚੀਨੀ ਵੀ ਡਾਲ ਸਕਦੇ ਹੋ। ਮੈਂ ਤਾਂ ਚੀਨੀ ਦਾ ਬੁਰਾਦਾ ਪਿਆ ਸੀ, ਉਹ ਡਾਲਤਾ। ਅਤੇ ਇਹ ਤੋਂ ਬਾਅਦ ਤੁਸੀਂ ਗੈਸ ਦਾ ਫਲੇਮ ਘੱਟ ਕਰ ਦੇਣਾ। ਗੈਸ ਦਾ ਫਲੇਮ ਘੱਟ ਕਰਕੇ ਉਹਨੂੰ ਚਲਾਉਂਦੇ ਰਹਿਣਾ। ਜਦੋਂ ਪੂਰਾ ਵਧੀਆ ਗਾੜ੍ਹਾ ਹੋ ਜਾਵੇ ਤਾਂ ਤੁਸੀਂ ਗੈਸ ਨੂੰ ਬੰਦ ਕਰ ਦਿਓ। ਬੰਦ ਕਰਕੇ ਇਹਨੂੰ ਠੰਡਾ ਕਰਕੇ ਖਾਓਗੇ ਤਾਂ ਐਦੂ ਵੀ ਟੇਸਟੀ ਲੱਗੂਗਾ, ਨਹੀਂ ਤਾਂ ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਅਤੇ ਆਪ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਰੈਸਪੀ ਇੱਕ ਵਾਰੀ ਮੇਰੇ ਕਹਿਣ 'ਤੇ ਖਵਾ ਕੇ ਦੇਖਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੁਹਾਨੂੰ ਇਹ ਰੈਸਪੀ ਕਿੱਦਾਂ ਲੱਗੀ ਅਤੇ ਬੈਲ ਆਈਕਨ ਨੂੰ ਵੀ ਇੱਕ ਵਾਰੀ ਜ਼ਰੂਰ ਦਬਾਇਓ।